ਹਾਂਜੀ ਕਿਸਾਨ ਭਰਾਵੋ, ਬਰਾੜ ਫਾਰਮ YouTube channel, Facebook page ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਐ ਤੂੜੀ ਦੀ ਬੋਲੀ ਤੇ ਕੋਟਕਪੂਰਾ ਮੰਡੀ, ਤਰੀਕ ਹੋ ਗਈ ਆ 25 January 2026। 25 January 2026 ਬਾਈ ਜੀ ਅੱਜ ਤਰੀਕ ਹੋ ਗਈ ਆ। ਬਾਕੀ ਵੇਹਣੇ ਆ ਕੀ ਰੇਟ ਆਂਦਾ ਕਿਸਾਨ ਭਰਾਵੋ ਅੱਜ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਬਾਈ ਜਰੂਰ ਕਰ ਦਿਓ। ਤੇ ਪਹਿਲੇ ਨਗ ਵੱਲ ਜਾਂਦੇ ਆ, ਵੇਹਣੇ ਆ ਬਈ ਇਹਦੇ ਵਿੱਚ ਕਿਹੜੀ ਕੁਆਲਿਟੀ ਦੀ ਤੂੜੀ ਆ। ਲਓ ਬਈ, ਇੱਥੋਂ ਤੱਕ ਇਹ ਵਧੀਆ ਹੀ ਦਿਸ ਰਹੀ ਆ, ਇੱਕ ਨੰਬਰ ਕੁਆਲਿਟੀ ਲੱਗਦੀ ਆ। ਤੇ ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਬਾਈ ਜੀ ਜਰੂਰ ਕਰ ਦਿਆ ਕਰੋ। ਕਿਸਾਨ ਭਰਾ ਸ਼ੇਅਰ ਨਹੀਂ ਕਰਦੇ ਤਾਂ ਬਾਈ ਗੱਲ ਨਹੀਂ ਬਣਦੀ, ਸ਼ੇਅਰ ਬਾਈ ਜਰੂਰ ਕਰਿਆ ਕਰੋ। ਬਾਕੀ ਵੇਹਣੇ ਅੱਜ ਦਾ ਰੇਟ ਕਿੱਥੋਂ ਕੁ ਤਾਈਂ ਜਾਊਗਾ ਬਾਈ ਕੋਟਕਪੂਰਾ ਮੰਡੀ ਦੇ ਵਿੱਚ। ਤੇ ਬਸ ਬਾਈ ਕੇਬਲ ਵੀ ਆਉਂਦਾ ਹੀ ਉੱਧਰ ਖੜਾ, ਤੇ ਫਿਰ ਬਾਈ ਬੋਲੀ ਸ਼ੁਰੂ ਹੋਈ ਜਾਣੀ ਆ। ਬਾਕੀ ਵੇਹਣੇ ਆ ਅੱਜ ਦਾ ਰੇਟ।
ਕੀ ਹਾਲ ਆ?
ਲਓ ਬਈ, ਵੇਹਣੇ ਆ ਬਈ ਕੀ ਰੇਟ ਆਂਦਾ ਅੱਜ ਦਾ। ਤੇ ਵੀਡੀਓ ਨੂੰ ਬਈ ਦੱਬ ਕੇ ਸ਼ੇਅਰ ਕਰਿਓ। ਬਾਕੀ ਵੇਹਣੇ ਆ ਜਾਓ। ਤੇ ਲਓ ਬਈ, ਟਾਈਮ ਹੋ ਗਿਆ ਗਾ ਤੇ ਵੇਹਣੇ ਅੱਜ ਦਾ ਰੇਟ ਤੂੜੀ ਦਾ। ਆ ਜਾਓ ਬਈ। ਬਾਕੀ ਬਈ ਕੇਬਲ ਵੀ ਤੁਰ ਪਿਆ ਉੱਧਰ। ਤੇ ਵੇਹਣੇ ਆ ਰੇਟ ਦੇ ਬਾਰੇ ਕੀ ਹਿਸਾਬ ਕਿਤਾਬ ਜਾਊਗਾ ਤੇ ਕੀ ਹਿਸਾਬ ਕਿਤਾਬ ਅੱਜ ਦਾ ਨਹੀਂ ਆਂਦਾ ਗਾ। ਤੇ ਲਓ ਬਈ।
ਕੁੱਕੜ ਬੋਲੀ ਜਾਣਗੇ, ਕੁੱਕੜ ਨੂੰ ਬਾਂਗ ਬਾਹਰ ਆ ਗਈ।
ਕੁਆਲਿਟੀ ਚੈੱਕ ਕਰੋ ਪਹਿਲੇ ਨਗ ਦੀ। ਬਾਕੀ ਵੇਹਣੇ ਆ ਬਈ ਇਹਦਾ ਕਿੱਥੋਂ ਕੁ ਤੱਕ ਰੇਟ ਆਂਦਾ। ਤੇ ਦੱਬ ਕੇ ਸ਼ੇਅਰ ਵੀ ਜ਼ਰੂਰ ਕਰਿਓ ਵੀਡੀਓ ਨੂੰ।
ਕਮਾਈ ਬਹੁਤ ਕਰ ਲਈ ਆ। ਰੱਖੇ ਇਹਨਾਂ ਦੇ ਪੈਸੇ।
ਵੀ ਚੰਗੀ ਹੈ ਨਾ।
ਪੰਜਾਬ ਟਿੱਬੀ ਜਾਊਗਾ, ਫਿਰ ਤਾਂ ਬੋਲਾਂਗੇ।
ਟਰਾਲੀ ਕਿਹਦੀ ਵੀਰੇ? ਆਹ ਟਰਾਲੀ।
ਹਾਂ।
ਬਾਈ ਸਿੰਧਵਾਂ ਦੇ ਨਾਲ ਟਿੱਬੀ ਹੈ, ਉੱਥੇ ਜਾਏਗਾ?
ਇਸ ਬਾਬੇ ਦੀ ਜਗ੍ਹਾ, ਰੋਡੇ ਸ਼ਾਹ ਦੀ।
ਸੜਕ ਦੇ ਉੱਥੋਂ ਸੜਕ ਮੁੜਦੀ ਨਾਲ ਹੀ।
ਕਿਰਾਇਆ ਮਿਲੂਗਾ।
ਕਿਰਾਇਆ ਮਿਲੂਗਾ 300 ਰੁਪਈਆ। 300 ਦਿੰਦੇ ਨਾ ਤੂੰ?
ਹਾਂ, 300।
ਹਾਂਜੀ, ਜਾਏਗਾ? ਜਾਊਗਾ ਜੀ, ਬੋਲੋ।
ਰੱਖ 400।
400, 5, 10, 15, 20, 25, 450, 55, 60, 65, 70, 75, 80, 85, 90, 95, 500, 5, 10, 15, 20, 25, 30, 35, 40, 45, 550, 55, 60, 65, 70, 75, 575। ਬੋਲਾਂ ਬਾਈ ਕਿ ਨਾ? 575 ਰੁਪਏ ਬਾਈ ਜੀ, ਸਿੰਧਵੀਂ।
ਲਓ ਵੀ 575 ਰੁਪਏ ਪਹਿਲੇ ਨਗ ਦਾ ਰੇਟ ਹੋ ਗਿਆ ਬਾਈ। ਤੇ ਬਾਕੀ ਅਗਲੇ ਨਗ ਦਾ ਰੇਟ ਵੇਹਣੇ ਕਿੱਥੋਂ ਕੁ ਤੀਕਰ ਜਾਂਦਾ।
500 ਤੇ 75 ਰੁਪਈਆਂ ਤੱਕ ਪਹਿਲਾ ਨਗ ਗਿਆ ਤੇ ਦੂਜਾ ਨਗ ਵੇਹਣੇ ਆਜੋ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਬਈ ਜ਼ਰੂਰ ਕਰਿਆ ਕਰੋ।
ਇਹਦੀ ਟਾਲੀ ਵੀਰੇ।
ਤੂੰ ਜਾਣੇਗਾ ਵੀ ਟਿੱਬੀ ਤੱਕ ਨਹੀਂ? ਆ ਨਾ ਟਿੱਬੀ ਸੰਧਵਾਂ ਨਾਲ ਉੱਥੇ ਬਾਬੇ ਜੀ ਦੀ ਜਗ੍ਹਾ ਉੱਥੇ ਕਿਰਾਇਆ ਮਿਲੂਗਾ।
ਅੰਦਰ ਦੀ ਹੈ ਬਾਈ ਸਾਰੀ। ਅੰਦਰ ਦੀ ਆ ਬਾਈ, ਜਦੋਂ ਬਾਹਰ ਦੀ ਉਹ ਦੱਸੂਗਾ ਮੈਂ ਤੈਨੂੰ।
ਫੇਰ ਬੋਲੂਗੇ ਜਾਂ ਜਾਵਾਂਗੇ ਨਹੀਂ, ਆਪਣੇ ਬੋਲਦੇ। ਮੈਂ ਜਾ ਜਾ।
ਇਹ ਜਾਣਾ ਤਾਂ ਬਾਈ 10।
ਨਹੀਂ ਨਹੀਂ, ਗਾਂ ਨਹੀਂ, ਗਾਂ ਨਹੀਂ, ਬੰਦਾ ਗਿਆ ਲਓ ਨਾ, ਬੰਦਾ ਨਾਲ ਜਾਊਗਾ, ਕੋਈ ਗੱਲ ਨਹੀਂ।
450 ਜੀ, 450, 55, 60, 505, 505, 10, 15, 20, 25, 30, 35, 40, 45, 550, 55, 555 ਬੋਲਾਂਗੇ ਨਾ? 60, 560 ਰੁਪਏ ਬੋਲਦਾ ਕੋਈ?
ਤੇ ਬਈ ਨੂੰ ਇੱਕ ਨਹੀਂ ਦਾਲ ਆ ਗਿਆ ਬਾਈ, ਵਧੀਆ।
560 ਕੱਲ ਤਾਂ ਵੀਰੇ ਆਏ।
ਲਓ ਬਈ 500 ਤੇ 60 ਰੁਪਈਏ। ਲਓ ਬਈ ਦੂਜਾ ਨਗ ਬਈ 500 ਤੇ 60 ਰੁਪਈਆਂ ਦੇ ਨੇੜੇ ਤੇੜੇ ਬਈ ਦੂਜਾ ਨਗ ਹੋ ਗਿਆ। ਬਾਕੀ ਅਗਲਾ ਨਗ ਵੇਹਣੇ ਕਿੱਥੋਂ ਕੁ ਤਾਈਂ ਜਾਂਦਾ। ਤੇ ਬਾਈ ਵੀਡੀਓ ਨੂੰ ਦੱਬ ਕੇ ਸ਼ੇਅਰ ਬਾਈ ਜ਼ਰੂਰ ਕਰ ਦਿਓ। ਆ ਜਾਓ।
ਨੰਬਰ ਲਿਖਾਈ, ਆ ਜਾ ਉੱਧਰ ਘਰੇ ਜਾ ਕੇ ਵੇਖ ਲਈ।
ਕਿਵੇਂ ਸੇਖ ਮਾਰਾ ਹਾਂਜੀ, ਉਹ ਖੜਾ ਟਰਾਲਾ ਅੰਦਰ ਕੀ ਹੈ? ਸਾਹਿਬ ਇਹ ਚ ਬਰੀਕ ਬਾਹਲੀ ਹੈ। ਪਿੰਡੋਂ ਕੇ ਇੱਥੋਂ ਹੀ?
ਨੰਬਰ ਲੈ ਲੈ ਖਾਲੀ
ਬਿੱਕਰ ਭਾਊ ਤੂੜੀ ਉਹਨਾਂ ਦੀ।
ਹੈ
ਦੂਸਰਿਆਂ ਕੋਲੇ ਤਾਂ ਟਰੈਕਟਰ ਹੈਗੇ ਆ, ਉਹ ਗਿੱਲੀਆਂ ਹੀ ਅੱਖਾਂ ਉਹ ਤਾਂ।
ਇਹਨਾਂ ਲਈ ਜਾਏਗਾ ਕਿੱਥੋਂ? ਟਿੱਬੀ ਸੰਧਵਾਂ ਟੱਪ ਕੇ ਟਿੱਬੀ ਲਾਇਆ ਹੋਊਗਾ ਬਾਈ।
ਸੰਧਵਾਂ ਦੇ ਨਾਲ ਹੀ ਪਰੋਂ।
ਬੋਲੋ ਜੀ। 400, 400, 450 ਜੀ, 75 ਰੁਪਏ ਜੀ, 80 ਰੁਪਏ ਜੀ, 500 ਰੁਪਿਆ, 500 ਬੋਲਾਂਗੇ ਨਾ?
450, 80 ਰੁਪਏ,
5 ਰੁਪਏ ਜੀ, 505 ਬੋਲਦਾ ਕੋਈ? 505 ਰੁਪਏ ਬਾਈ ਨਹੀਂ ਵੇਚਣੀ।
ਲਓ ਵੀ 500 ਤੇ 5 ਰੁਪਈਏ ਨਗ ਦਾ ਰੇਟ ਹੋ ਗਿਆ ਸੀ, ਪਰ ਬਾਈ ਨੇ ਨਹੀਂ ਵੇਚੀ ਤੂੜੀ। ਬਾਕੀ ਅਗਲਾ ਨਗ ਵੇਹਣੇ ਆਜੋ।
ਕੀ ਆ ਬਾਈ?
ਆਪਣੀ
ਅੰਦਰ ਦੀ ਤੂੜੀ ਬੋਲੋ ਜੀ। 450। ਟਿੱਬੀ ਜਾਏਗਾ? ਟਿੱਬੀ ਆ ਸੰਧਵਾਂ ਟੱਪ ਕੇ ਨਾਲ ਹੀ ਆ ਜਾੜੂਆ ਬਾਈ। 450, 80, 85,
80 ਰੁਪਏ,
90, 95, 500, 5, 10, 15, 20, 25, 30, 35, 40, 45, 550। 550 ਬੋਲਾਂਗੇ ਨੇ? 550 ਬਈ ਇੱਥੇ ਹੀ ਲਾਉਣੀ
ਲਓ ਬਈ, 550 ਰੁਪਈਆ ਨਗ ਦਾ ਰੇਟ ਹੋ ਗਿਆ।
ਆ ਪੱਟੀ ਦੇ
ਅੰਦਰ ਦੇ ਅੰਦਰ।
ਬਾਕੀ ਬਈ ਅਗਲੇ ਨਗ ਦਾ ਰੇਟ ਬਣਿਆ ਦਾ, ਉਹ ਨਗ ਤਾਂ ਬਈ 550 ਰੁਪਈਏ ਜਾ ਚੁੱਕਿਆ। ਬਾਕੀ ਵੀਡੀਓ ਨੂੰ ਬਈ ਦੱਬ ਕੇ ਸ਼ੇਅਰ ਜ਼ਰੂਰ ਕਰਿਆ ਕਰੋ।
ਹਾਂ ਬਈ, ਟਰਾਲੀ ਕਿਹਦੀ ਆ?
ਆ ਵੀ ਖੜੇ ਸਰਦਾਰ ਜੀ।
ਬਾਈ ਦੀ ਆ। ਐਂ ਨਿਕਲੂ ਬਾਈ ਸਾਰੀ।
ਹਾਂਜੀ, ਹਾਂਜੀ, ਹਾਂਜੀ।
ਬੋਲੋ ਜੀ।
450 ਰੱਖ ਲੈ।
450 ਜੀ। 500 ਰੁਪਈਆ ਜੀ। 5, 10, 15,
20।
20। ਕਿੱਥੇ ਜਾਣੀ ਬਾਈ?
ਕੋਠ ਗਾੜੀਆਂ ਚ।
20, 520 ਰੁਪਏ ਬੋਲਾਂ ਬਾਈ ਕਿਨੇ? 25 ਰੁਪਏ, 30 ਰੁਪਏ, 35 ਰੁਪਏ, 40, 45, 550, 55, 60, 65, 70, 570 ਬੋਲਾਂਗੇ ਨਾ?
30।
570 ਰੁਪਏ ਬਾਈ।
ਲਓ ਬਈ, 500 ਤੇ 70 ਰੁਪਏ ਨਗ ਦਾ ਰੇਟ ਹੋ ਗਿਆ। ਬਾਕੀ ਅਗਲੇ ਨਗ ਦਾ ਰੇਟ ਵੇਹਨੇ ਆ ਬਈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਨਗ ਦਾ ਰੇਟ ਵੇਹਨੇ ਆ ਜਾਓ।
ਹਾਂ, ਲੈ ਕੇ ਨਾ ਮੈਂ ਲੈ ਜਾ ਫਿਰ।
ਕੀ ਆ ਬਾਈ?
ਇਹ ਤਾਂ ਥੱਲੇ ਪਾਉਣ ਵਾਲੀ ਆ।
ਇਹ ਤਾਂ ਦੂਜੀ ਆ।
ਇਹ ਸੁੱਕ ਦਾ ਕੰਮ ਦਿੰਦੀ ਹੈ। ਹੋਰ ਬਾਈ ਕੀ ਹਾਲ ਹੈ?
ਹਾਂਜੀ, ਬੋਲੋ।
400 ਰੁਪਿਆ।
400, 5, 10,
450 ਰੱਖਾਂ। ਠੀਕ ਠਾਕ।
500, 5, 10, 510, 15, 20, 25, 35, 40, 45, 550, 55, 555 ਬੋਲਾਂਗੇ ਨਾ?
ਗਾਂ ਤੇਰੇ 40,000 ਦੀ ਸੋਹਣ ਚ। ਉਹ ਵੀ ਸੂਣ ਇੱਕ ਅੱਧੇ ਦਿਨ ਸੋਹਣ ਸੋਹਣ ਬੱਬੇ। ਖੜੀਆਂ ਵਾਧੂ।
555 ਰੁਪਏ।
ਲਓ ਵੀ, 500 ਤੇ 55 ਰੁਪਏ ਨਗ ਦਾ ਰੇਟ ਹੋ ਗਿਆ। ਬਹੁਤ ਬਹੁਤ ਧੰਨਵਾਦ ਸਾਰੇ ਕਿਸਾਨ ਭਰਾਵਾਂ ਦਾ ਬਈ। ਕੱਲ੍ਹ ਨੂੰ ਮਿਲਦੇ ਹੁਣ ਬੋਲੀ ਤੇ।